ਮਾਤਾ ਜੀ ਬੈਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਾਤਾ ਜੀ ਬੈਠੋ, ਇੱਧਰ ਵੇਖੋ, ਬੈਠੋ।
ਹਾਂਜੀ।
ਕਿਹੜਾ ਪਿੰਡ ਜੀ ਆਪਣਾ?
ਤੁਗਲਵਾਲ ਲਾਗੇ ਪੰਡੋਰੀ ਆ।
ਹੈ?
ਅੱਗੇ ਦੱਸਿਆ ਭੈਣ ਜੀ ਉਹਨਾਂ ਨੂੰ।
ਉੱਠ ਕੇ ਬੈਠੋ ਮਾੜਾ ਜਿਹਾ, ਫਿਰ ਪਿੰਡ ਚੱਲੀਏ ਆਪਾਂ। ਪਿੰਡ ਜਾਣਾ, ਉੱਠੋ ਬੈਠੋ ਮਾੜਾ ਜਿਹਾ, ਦੱਸੋ ਮੈਨੂੰ ਪਿੰਡ ਤੁਹਾਡਾ ਨਾਂ ਕੀ ਜੇ?
ਹੈਂ? ਅੱਛਾ।
ਉੱਠੋ ਉੱਠੋ ਉੱਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮਾਤਾ ਜੀ ਨੇ ਤਕਰੀਬਨ ਕੋਈ ਡੇਢ ਦੋ ਘੰਟਾ ਪਹਿਲਾਂ ਸਾਡੇ ਪਿੰਡ ਲੇਹਲ ਵਿੱਚ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਿੰਘ ਸਭਾ ਸਾਡੇ ਮੰਦਿਰ ਦੇ ਨੇੜੇ ਹੀ, ਉੱਥੇ ਆਏ ਸੀ। ਲਵਾਰਸ ਰਾਤ 'ਚ ਅ, ਪਿੰਡ 'ਚ ਫਿਰਦੇ ਪਏ ਤੇ ਕੋਈ ਵੀਰ ਉਹਨਾਂ ਨੂੰ ਗੁਰਦੁਆਰੇ ਛੱਡ ਗਿਆ। ਸਾਨੂੰ ਗੁਰਦੁਆਰਾ ਸਾਹਿਬ ਤੋਂ ਫੋਨ ਆਇਆ ਕਿ ਇੱਦਾਂ ਮਾਤਾ ਜੀ ਨੇ, ਕੋਈ ਬਜ਼ੁਰਗ ਨੇ, ਉਹ ਇੱਦਾਂ ਬੈਠੇ ਨੇ ਤੇ ਆਪਣਾ ਆਦਾ ਪਤਾ ਕੋਈ ਦੱਸ ਦੇਣ ਵੀ ਕਿਤੇ ਤੁਗਲਵਾਲ ਦਾ। ਮਾਤਾ ਜੀ ਕਿਹੜਾ ਪਿੰਡ ਆ?
ਹਾਂਜੀ।
ਕੀ ਨਾਂ ਤੁਹਾਡਾ? ਕੀ ਨਾਮ ਜੀ ਤੁਹਾਡਾ?
ਦੀਪੋ।
ਕੀ ਨਾਂ?
ਦੀਪੋ।
ਦੀਪੋ। ਪੂਰਾ ਨਾਂ?
ਹਾਂਜੀ। ਹਾਂਜੀ।
ਪੂਰਾ ਨਾਂ ਕੀ ਆ? ਪੂਰਾ ਨਾਂ ਕੀ ਤੁਹਾਡਾ? ਪਿੰਡ ਕਿਹੜਾ ਜੇ?
ਪੰਡੋਰੀ ਆ।
ਪੰਡੋਰੀ ਕਿਹੜੀ?
ਤੁਗਲਵਾਲ ਲਾਗੇ ਆ।
ਤੁਗਲਵਾਲ ਲੱਗੇ ਪੰਡੋਰੀ ਆ। ਤੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਆ?
ਹਾਂਜੀ। ਹਾਂਜੀ।
ਤੁਹਾਡੇ ਘਰ ਵਾਲੇ ਦਾ ਕੀ ਨਾਮ ਆ?
ਆਹ,
ਮੈਂ ਕਿਹਾ ਤੁਹਾਡੇ ਘਰ ਵਾਲੇ ਦਾ ਕੀ ਨਾਮ ਆ? ਤੁਹਾਡੇ ਘਰ ਵਾਲੇ ਦਾ ਕੀ ਨਾਮ ਆ?
ਉਹ ਬੜੇ ਚਿਰਾਂ ਦਾ ਵਾ।
ਤੇ ਕਿੰਨੇ ਬੱਚੇ ਤੁਹਾਡੇ?
ਕੁੜੀ ਤੇ ਮੁੰਡਾ ਤੇ ਕੁੜੀ ਜੱਟਾਂ ਜੁੱਟਾਂ ਨੇ ਵਿਆਹ ਦਿੱਤੀ।
ਤੇ ਮੁੰਡੇ ਦਾ ਨਾਂ ਕੀ ਆ?
ਲੱਭੂ ਆ।
ਲੱਭੂ ਆ। ਕੀ ਕਰਦਾ ਉਹ?
ਹਾਂਜੀ। ਉਹ ਵਿਹਲਾ ਰਹਿੰਦਾ, ਦਿਹਾੜੀ ਦਿਹੂੜੀ ਜੋ ਆਖਦੇ ਤੇ ਫੇਰ
ਦਿਹਾੜੀ ਆਖਦੇ।
ਕਰ ਆਉਂਦਾ ਕਿਸੇ ਦੇ।
ਤੇ ਹੋਰ ਪਰਿਵਾਰ 'ਚ ਕੌਣ ਕੌਣ ਆ?
ਹਾਂਜੀ।
ਹੋਰ ਪਰਿਵਾਰ 'ਚ ਕੌਣ ਕੌਣ ਆ? ਹੋਰ ਤੁਹਾਡੇ ਟੱਬਰ 'ਚ ਕੌਣ ਕੌਣ ਆ? ਟੱਬਰ 'ਚ ਹੋਰ ਕੌਣ ਕੌਣ ਆ?
ਉਹ
ਆ ਕੂਲਰ ਬੰਦ ਕਰੇ ਕੋਲੋਂ ਵਿੱਚ ਆਵਾਜ਼ ਆਉਣ ਡਈ ਆ। ਤੇ ਸੰਗਤ ਜੀ, ਆ ਫੋਟੋਆਂ ਮਿਲੀਆਂ ਨੇ, ਇੱਕ ਬਾਬੇ ਨਾਨਕ ਦੀ ਫੋਟੋ ਆ, ਤੁਸੀਂ ਵੇਖ ਸਕਦੇ ਹੋ, ਤੇ ਇੱਕ ਆਹ ਸ਼ਿਵਜੀ ਭਗਵਾਨ ਦੀ ਫੋਟੋ ਆ। ਇੱਕ ਆ ਡਰਮੀ ਮਿਲੀ ਆ, ਡਰਮੀ ਦੇ ਵਿੱਚ ਇਹ ਨਾਲ ਲੈ ਕੇ ਸਮਾਨ ਸਾਰਾ, ਡੱਬੀ ਦੇ ਵਿੱਚ ਫੁੱਲੀਆਂ ਵਾ। ਮਾਤਾ ਜੀ, ਇਹ ਕਿੱਥੋਂ ਲੈ ਕੇ ਆਏ ਜੇ?
ਹਾਂਜੀ।
ਇਹ ਕਿੱਥੋਂ ਲਿਆਂਦਾ ਸਮਾਨ? ਇਹ ਫੁੱਲੀਆਂ ਕਿੱਥੋਂ ਲਈਆਂ? ਡੱਬਾ ਕਿੱਥੋਂ ਲਿਆ?
ਹਾਂਜੀ।
ਇਹ ਡੱਬਾ ਤੇ ਫੁੱਲੀਆਂ ਕਿੱਥੋਂ ਲਈਆਂ ਵਾ?
ਇਹ ਲਿਆਂਦਾ, ਬੱਤੀ ਬੰਦ ਹੋ।
ਉਹ ਬੱਤੀ ਮੈਂ ਲਿਆਉਣਾ ਵਾ, ਇਹ ਦੱਸੋ ਕਿੱਥੋਂ ਲੈ ਕੇ ਆਏ ਜੇ?
ਤੇ ਘਰੋਂ ਕਦੋਂ ਦੇ ਆਏ ਜੇ?
ਹਾਂਜੀ।
ਘਰੋਂ ਕਦੋਂ ਦੇ ਆਏ ਜੇ? ਹੈਂ ਮਾਤਾ ਜੀ, ਦੱਸੋ ਦੱਸੋ ਫਿਰ ਘਰ ਜਾਣਾ ਕਿ ਨਹੀਂ?
ਹਾਂਜੀ।
ਘਰ ਨਹੀਂ ਜਾਣਾ?
ਆਹੋ।
ਤੇ ਫਿਰ ਦੱਸੋ ਕਿ ਘਰ ਚੱਲੀਏ, ਫਿਰ ਦੱਸੋ ਫਿਰ ਕਿੱਥੋਂ ਆਏ ਜੀ ਤੁਸੀਂ ਹੁਣ?
ਚੱਲ ਬੰਦ ਕਰ ਦੋ, ਲੰਮ- ਰਾਤ ਦੀ ਕੱਢ ਲੈਣੀ ਤੇ ਚੱਲ ਜੂ।
ਨਹੀਂ, ਫਿਰ ਜਾਣਾ ਸਵੇਰੇ ਛੱਡ ਕੇ ਆਵਾਂਗੇ ਨਾ, ਕਿੱਥੇ ਜਾਣਾ ਦੱਸੋ ਸਾਨੂੰ ਪਿੰਡ ਦਾ। ਜ਼ੂਮ ਕਰੀ ਮਾਤਾ ਦੀ ਫੋਟੋ ਅੱਗੇ ਨਾ, ਫੇਰ ਜ਼ੂਮ ਆਵੇ ਮਾੜਾ ਜਿਹਾ। ਮਾਤਾ ਇੱਧਰ ਵੇਖੋ, ਮੁੰਡੇ ਵਾਲੇ ਵੇਖੋ ਸਾਹਮਣੇ। ਆਪਣਾ ਤੁਸੀਂ ਹੁਣ ਕਿੱਥੋਂ ਆਏ ਜੇ? ਡਰਮੀ ਫੋਟੋਆਂ ਕਿੱਥੋਂ ਲੈ ਕੇ ਆਏ ਜੇ? ਬਾਬੇ ਦੇ ਲੈ ਕੇ ਕਿੱਥੋਂ ਲੈ ਕੇ ਆਏ ਜੇ? ਦੱਸੋ
ਹਾਂਜੀ।
ਕਿੱਥੋਂ ਲੈ ਕੇ ਆਏ ਜੇ ਫੋਟੋਆਂ? ਆਹ ਫੋਟੋ ਕਿੱਥੋਂ ਲੈਂਦੀ ਬਾਬੇ ਨਾਨਕ ਦੀ?
ਉਹ ਗੁਰਦੁਆਰੇ ਮਿਲੀ।
ਗੁਰਦੁਆਰੇ। ਹੁਣ ਕਿੱਥੋਂ ਆਏ ਤੁਸੀਂ? ਪਿੰਡ ਜਾਣਾ? ਪਿੰਡ ਪਿੰਡ ਜਾਣਾ?
ਹਾਂਜੀ।
ਪਿੰਡ ਜਾਣਾ ਆਪਣੇ?
ਆਹੋ, ਜਾਣਾ।
ਤੇ ਫਿਰ ਦੱਸੋ ਘਰ ਚੱਲੀਏ ਤੁਹਾਡੇ। ਹਾਂਜੀ ਸੰਗਤ ਜੀ, ਤੁਸੀਂ ਜਿੱਦਾਂ ਵੇਖਦੇ ਪਏ ਹੋ ਵੀ ਮਾਤਾ ਜੀ ਨੂੰ ਅਸੀਂ ਬੜਾ ਜ਼ੋਰ ਲਾਉਂਦੇ ਪਏ, ਸਿਰਫ ਇਹਨਾਂ ਨੇ ਆਪਣਾ ਨਾਮ ਦੀਪੋ ਤੇ ਪਿੰਡ ਤੁਗਲਵਾਲ ਨੇੜੇ ਪੰਡੋਰੀ ਦੱਸਿਆ ਵਾ। ਇਸ ਤੋਂ ਇਲਾਵਾ ਕੁਝ ਨਹੀਂ ਦੱਸਦੇ ਪਏ। ਮੁੰਡੇ ਦਾ ਨਾਮ ਆ ਲੱਭੂ, ਲੱਭੂ ਮੁੰਡਿਆਂ ਦਾ ਨਾਮ ਦੱਸਦੇ ਪਏ ਆ, ਜੋ ਦਿਹਾੜੀ ਢੱਪਾ ਕਰਦਾ ਵਾ।
ਹਾਂਜੀ।
ਅਸੀਂ ਸਾਰੀ ਸੰਗਤ ਅੱਗੇ ਬੇਨਤੀ ਕਰਦੇ ਆ ਕਿ ਇਸ ਮਾਤਾ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿ ਮਾਤਾ ਜੀ ਆਪਣੇ ਪਰਿਵਾਰ 'ਚ ਆਪਣੇ ਘਰ ਜਾ ਸਕਣ, ਕਿਉਂਕਿ ਸਾਡੇ ਕੋਲ ਤੇ ਤੁਹਾਨੂੰ ਪਤਾ ਬੀਬੀਆਂ ਦੇ ਰਹਿਣ ਦਾ ਅਰੇਂਜਮੈਂਟ ਨਹੀਂ ਹੈਗਾ। ਪਰ ਫਿਰ ਵੀ ਅਸੀਂ ਇਹਨਾਂ ਦੀ ਇੱਥੇ ਰਾਤ ਇੱਕ ਸਟੇ ਕਰਾ ਰਹੇ ਆ ਵੀ ਮੌਸਮ ਤੁਹਾਨੂੰ ਪਤਾ ਨਾਲ ਹਵਾ ਵਿੱਚ ਬਾਰਿਸ਼ ਦਾ ਮੌਸਮ ਹੁੰਦਾ ਪਿਆ ਵਾ। ਤੇ ਦੂਸਰੀ ਗੱਲ ਇਹ ਵੀ ਬਜ਼ੁਰਗ ਮਾਤਾ ਇਸ ਟਾਈਮ ਕਿੱਥੇ ਜਾਣਗੇ, ਜਿਹਦੇ ਕਰਕੇ ਸਾਡਾ ਇਹੀ ਫਰਜ਼ ਬਣਦਾ ਕਿ ਆਪਾਂ ਮਾਤਾ ਨੂੰ ਰਾਤ ਇੱਥੇ ਰਖਾਈਏ ਤੇ ਕੋਸ਼ਿਸ਼ ਕਰੀਏ ਸਵੇਰੇ ਮਾਤਾ ਦਾ ਪਰਿਵਾਰ ਲੱਭ ਸਕੇ ਔਰ ਮਾਤਾ ਜੀ ਨੂੰ ਸਵੇਰੇ ਆਪਾਂ ਉਹਨਾਂ ਘਰ ਭੇਜ ਸਕੀਏ। ਜਿਹੜੇ ਵੀਰ ਇਸ ਵੀਡੀਓ ਨੂੰ ਵੇਖਦੇ ਨੇ ਉਹ ਸਾਡੇ ਨਾਲ ਸੰਪਰਕ ਕਰਨ, ਜਿਹੜੇ ਮਾਤਾ ਨੂੰ ਜਾਣਦੇ ਨੇ। ਸਾਡੇ ਨੰਬਰ ਹਨ ਅਠੱਤਰ ਤਿੰਨ ਸੌ ਸੱਤਰ ਤੀਹ ਨੌ ਸੌ ਬਾਹਠ, ਛਿਆਨਵੇਂ ਚਾਰ ਸੌ ਅਠਾਹਠ ਪੈਂਹਠ ਪੰਜ ਸੌ, ਇਹ ਸਾਡੇ ਸੰਪਰਕ ਨੰਬਰ ਨੇ। ਸਾਡਾ Manvta Seva Birdh Ashram ਪਿੰਡ ਲੇਹਲ ਵਿੱਚ ਵਾ। ਜੇ ਕਿਸੇ ਵੀ ਵੀਰ ਭਰਾ ਨੂੰ ਇਸ ਮਾਤਾ ਬਾਰੇ ਕੋਈ ਵੀ ਜਾਣਕਾਰੀ ਹੋਵੇ, ਸਾਡੇ ਨਾਲ ਜ਼ਰੂਰ ਸੰਪਰਕ ਕਰਿਓ ਤਾਂ ਜੋ ਕਿ ਮਾਤਾ ਜੀ ਨੂੰ ਇਹਨਾਂ ਦੇ ਪਰਿਵਾਰ ਨਾਲ ਮਿਲਾ ਸਕੀਏ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।